ਪਾਕਿਸਤਾਨ ਮੁਰਦਾਬਾਦ! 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 ਆਤੰਕਵਾਦ ਮੁਰਦਾਬਾਦ! ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਤੁਰੇ ਆਓ ਜੇ, ਹੌਲੀ ਹੌਲੀ ਤੁਰੇ ਆਓ ਜੇ, ਬੋਲਦੇ ਆਓ, ਨਾਅਰੇ ਲਾਉਂਦੇ ਆਓ ਜੇ, ਆਵਾਜ਼ ਬੰਦ ਨਹੀਂ ਜੇ ਹੋਣੀ ਚਾਹੀਦੀ।
ਲਾਓ ਨਾਅਰੇ, ਲਾਓ ਯਾਰ, ਨਾਅਰੇ ਲਾਓ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ!
ਸੰਦੀਪ ਰਿੰਕਾ ਜੀ ਦੇ ਨਾਲ ਤਹਿ ਦਿਲੋਂ ਤੁਰਿਆ ਵਾਂ। ਇਹਨਾਂ ਨੇ ਜਿਹੜਾ ਇਹ ਇਕੱਠ ਕੀਤਾ ਹੈ, ਇਹ ਦੱਸਦਾ ਹੈ ਕਿ ਪਾਕਿਸਤਾਨ ਦੀ ਇੱਟ ਨਾਲ ਇੱਟ ਖੜਕਾਈ ਜਾਵੇਗੀ। ਮੈਂ ਮੋਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਹੈ, ਇਸੇ ਤਰ੍ਹਾਂ ਹੀ ਇਹਨਾਂ ਦੀ ਜਿੱਦਾਂ ਪੁਲਵਾਮਾ ਦੇ ਵਿੱਚ ਬਦਲਾ ਲਿਆ ਸੀ, ਇਸੇ ਤਰ੍ਹਾਂ ਹੀ ਬਦਲਾ ਲਿਆ ਜਾਵੇ। ਇਹ ਬਹੁਤ ਹੀ ਘਿਨਾਉਣੀ ਹਰਕਤ ਹੈ। ਮੈਂ ਕਹਿੰਦਾ ਵਾਂ, ਸਾਰੇ ਦੇਸ਼ਾਂ ਨੂੰ ਇਕਜੁੱਟ ਹੋ ਕੇ ਇਸ ਪਾਕਿਸਤਾਨ ਨੂੰ ਆਤੰਕਵਾਦੀ ਦੇਸ਼ ਘੋਸ਼ਿਤ ਕਰਨਾ ਚਾਹੀਦਾ ਹੈ, ਆਤੰਕਵਾਦੀ ਦੇਸ਼ ਘੋਸ਼ਿਤ ਕਰਨਾ ਚਾਹੀਦਾ ਹੈ। ਜੈ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ! ਹਿੰਦੁਸਤਾਨ ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੈਂ ਸੰਦੀਪ ਸ਼ਰਮਾ ਰਿੰਕਾ, ਕੌਂਸਲਰ ਵਾਰਡ ਨੰਬਰ 16 ਤੋਂ, ਔਰ ਮੇਰੇ ਸਾਰੇ ਹੀ ਇਲਾਕਾ ਨਿਵਾਸੀ, ਜੋ ਕਿ ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕਿਉਂਕਿ ਨਾਂ ਲੈਣਾ ਹੈ ਤਾਂ ਫਿਰ ਬਹੁਤ ਸਾਰੇ ਨਾਂ ਮੈਨੂੰ ਲੈਣੇ ਪੈਣੇ ਆ ਤੇ ਟਾਈਮ ਇੰਨਾ ਨਹੀਂ ਹੈਗਾ। ਔਰ ਮੈਂ ਜੋ ਅੱਜ ਰੋਸ ਮਾਰਚ ਆਪਣੀ ਵਾਰਡ ਕੱਢਿਆ ਜਾ ਰਿਹਾ, ਜੋ ਕਿ ਪਰਸੋਂ ਇਹਨਾਂ ਹਿੰਦੂਆਂ ਦਾ ਇੱਕ ਜੋ ਅਮਰਨਾਥ ਯਾਤਰਾ ਲਈ ਗਿਆ ਸੀ, ਇਹਨੇ ਉੱਥੇ ਧਰਮ ਨਾਂ ਤੇ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਤੇ ਬਹੁਤ ਹੀ ਨਿੰਦਨੀय ਕੰਮ ਹੈ। ਔਰ ਮੈਂ ਇਹ ਕਹਾਂਗਾ, ਆਤੰਕਵਾਦ ਦੀ ਨਹੀਂ, ਪਰ ਜੋ ਇਹਨਾਂ ਨੇ ਪਰਸੋਂ ਕੀਤਾ, ਮੈਂ ਸਰਕਾਰ ਅੱਗੇ ਮੰਗਾਂਗਾ, ਇਹਨਾਂ ਦੀ 19 ਦਾ ਜਵਾਬ 21 ਨਾ ਦਿਓ ਮੋਦੀ ਸਾਹਿਬ, ਕਿਉਂਕਿ
ਹਿੰਦੂ ਜਾ ਰਿਹਾ ਕਿ ਅਮਰਨਾਥ ਯਾਤਰਾ ਇਸ ਵਾਰੀ ਰੋਕ ਦਿੱਤੀ ਜਾਵੇ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਕਿਸੇ ਵੀ ਸੰਗਠਨ ਦੀ ਮਨਸ਼ਾ ਨਹੀਂ ਹੋਏਗੀ ਸਾਡੀ ਹਿੰਦੁਸਤਾਨ ਦੀ ਬਾਬਾ ਬਰਫਾਨੀ ਦੀ ਯਾਤਰਾ ਰੋਕੀ ਜਾਵੇ ਕਿ ਹਿੰਦੂ ਜੇ 26 ਮਰ 2,60,000 ਇਕੱਠਾ ਜਾਏਗਾ ਔਰ ਇਹਨਾਂ ਇੱਕ ਚ ਵੱਜੇਗਾ।
ਹਿੰਦੁਸਤਾਨ, ਹਿੰਦੁਸਤਾਨ!
ਇਹਨਾਂ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
युगों युगों से यही हमारी पार्टी है दिया है। ਮੈਂ ਪਾਕਿਸਤਾਨ ਨੂੰ ਚੇਤਾਵਨੀ ਦਿੰਦਾ ਕਿ ਜੇ ਦਾ ਕੀਤਾ ਖੋਲ ਦਿਓ, ਹਿੰਦੁਸਤਾਨ ਦਾ ਕੱਲਾ ਬੱਚਾ ਤਾਂ ਫੌਜ ਤੇ ਤੇ ਤੁਹਾਡੇ ਤੇ ਭਾਰੀ ਜੇ, ਤੁਹਾਨੂੰ ਘਰੋਂ ਕੱਢ ਕੇ ਨਾ ਮਾਰੀਏ ਤੇ ਵੀ ਹਿੰਦੁਸਤਾਨੀ। ਔਰ ਮੈਂ ਦੇਖੋ ਪਾਰਟੀਆਂ, ਸਾਡੀ ਸੈਕੂਲਰਿਜ਼ਮ ਪਾਰਟੀ ਹੈ ਔਰ ਸਾਰੀਆਂ ਪਾਰਟੀਆਂ ਇਸ ਮੰਚ ਤੇ ਧਰਮ ਦੇ ਨਾਲ ਨੇ, ਕਿਉਂਕਿ ਧਰਮ ਦੇ ਨਾਂ ਤੇ ਆਤੰਕਵਾਦ ਫੈਲਾਇਆ ਹੈ, ਹਿੰਦੂਆਂ ਦੀ ਨਿਰਮਮ ਹੱਤਿਆ ਕੀਤੀ ਹੈ ਔਰ ਮੈਂ ਬਹੁਤ ਸਖਤ ਇਹਨਾਂ ਦੀ ਨਿੰਦਾ ਕਰਦਾ ਤੇ ਇੱਟ ਦਾ ਜਵਾਬ ਜ਼ਰੂਰ।
ਹਾਂਜੀ ਭਾਜੀ, ਆਪਣਾ ਨਾਮ ਬੋਲ ਕੇ ਜਿਹੜਾ ਕੈਂਡਲ।
ਅਸ਼ੋਕ ਪਾਠਕ। ਅੱਜ ਅਸੀਂ ਬੜੇ ਹੀ ਦੁਖੀ ਹਿਰਦੇ ਦੇ ਨਾਲ ਵਾਰਡ ਨੰਬਰ 16 ਦੇ ਕੌਂਸਲਰ ਸੰਦੀਪ ਰਿੰਕਾ ਜੀ ਦੀ ਅਗਵਾਈ ਹੇਠ ਇਹ ਕੈਂਡਲ ਮਾਰਚ, ਰੋਸ ਮਾਰਚ ਕੱਢ ਰਹੇ ਹਾਂ। ਆਪਣੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਪਾਕਿਸਤਾਨ ਨੂੰ ਜਵਾਬ ਉਸ ਤਰ੍ਹਾਂ ਦਿਓ ਜਿਸ ਤਰ੍ਹਾਂ ਪਿਛਲੀ ਵਾਰੀ ਇੱਕ ਸਰਜੀਕਲ ਸਟ੍ਰਾਈਕ ਕੀਤੀ ਸੀਗੀ, ਉਹ ਤੋਂ ਵੀ ਭੈੜਾ ਜਵਾਬ ਇਹ ਤੋਂ ਇਹਨਾਂ ਨੂੰ ਦਿਓ ਤਾਂ ਕਿ ਇਹਨਾਂ ਦੀਆਂ ਪੁਸ਼ਤਾਂ ਵੀ ਯਾਦ ਰੱਖਣ ਕਿ ਕਿਸੇ ਤੇ ਹਮਲਾ ਕੀਤਾ ਸੀਗਾ ਤੇ ਕਿੱਦਾਂ ਉਹਨਾਂ ਨੇ ਭਾਜੀ ਮੋੜੀ ਆ। ਮੈਂ ਬੜਾ ਹੀ ਆਪਣੇ ਵਾਰਡ ਨੰਬਰ ਸਾਰੇ ਵਾਲੇ ਸਾਥੀਆਂ ਦਾ ਸ਼ੁਕਰਗੁਜ਼ਾਰ ਹਾਂ, ਸਾਰਿਆਂ ਨੇ ਬੜੇ ਦੁਖੀ ਹਿਰਦੇ ਦੇ ਨਾਲ ਇਹ ਕੈਂਡਲ ਮਾਰਚ ਵਿੱਚ ਹਿੱਸਾ ਲੈ ਕੇ ਬਹੁਤ ਹੀ ਸ਼ਰਧਾਂਜਲੀ ਦਿੱਤੀ ਆ। ਉਹ 26 27 ਜਿਹੜੇ ਨਿਰਦੋਸ਼ ਲੋਕਾਂ ਨੂੰ ਮਾਰਿਆ ਇਹਨਾਂ ਨੇ। ਅੱਤਵਾਦ ਦਾ ਕਹਿੰਦੇ ਕੋਈ ਧਰਮ ਨਹੀਂ ਹੁੰਦਾ, ਲੇਕਿਨ ਇਹਨਾਂ ਨੇ ਧਰਮ ਨੂੰ ਵੇਖ ਕੇ ਹਿੰਦੂਆਂ ਨੂੰ ਟਾਰਗੇਟ ਕਰਕੇ ਇਹਨਾਂ ਨੇ ਮਾਰਿਆ ਵਾ, ਇਹਨਾਂ ਦੀ ਨਸਲ ਕੁਸ਼ੀ ਕੀਤੀ ਆ। ਮੈਂ ਪੀਐਮ ਨੂੰ, ਮੋਦੀ ਜੀ ਨੂੰ ਇਹ ਬੇਨਤੀ ਕਰਾਂਗਾ ਕਿ ਉਹ ਵੀ ਇਹੋ ਜਿਹਾ ਸਟੈਪ ਚੁੱਕਣ ਕਿ ਇਹਨਾਂ ਦੀਆਂ ਪੁਸ਼ਤਾਂ ਯਾਦ ਕਰਨ ਕਿ ਕੀ ਭਾਅ ਵਿਕਦੀ ਆ, ਕਿ ਕੀ ਭਾਅ ਵਿਕਦੀ ਆ। ਇਹ ਠੂਠਾ ਲੈ ਕੇ ਦਰ ਦਰ ਘੁੰਮਦੇ ਪਏ ਆ, ਲੇਕਿਨ ਇਹਨਾਂ ਨੂੰ ਆਤੰਕਵਾਦ ਤੋਂ ਛੁਟਕਾਰਾ ਨਹੀਂ ਮਿਲਦਾ। ਇਹ ਆਪ ਮਰਦੇ ਪਏ ਆ, ਘਰ 'ਚ ਇਹਨਾਂ ਦੀ ਰੋਟੀ ਖਾਣ ਨੂੰ ਨਹੀਂ ਆ, ਲੇਕਿਨ ਇਹਨਾਂ ਨੇ ਹਿੰਦੁਸਤਾਨ ਨਾਲ ਪੰਗਾ ਲੈਣਾ ਹੀ ਲੈਣਾ ਰੱਖਦਾ ਵਾ। ਲੇਕਿਨ ਇਹ ਜੁੱਤੀਆਂ ਵੀ ਖਾਂਦੇ ਸਾਡੇ ਕੋਲੋਂ, ਫੇਰ ਵੀ ਨਹੀਂ ਹਟਦੇ।
ਹਾਂਜੀ ਰਿੰਕਾ ਜੀ, ਥੋੜਾ ਅੱਗੇ ਆ ਜਾਓ। ਹਾਂਜੀ ਭਾਜੀ।
ਪਿਛਲੇ ਦਿਨੀ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਨਿਰਦੋਸ਼ 26 ਤੋਂ 30 ਬੰਦਿਆਂ ਦੀ ਹੱਤਿਆ ਕੀਤੀ ਹੈ, ਅਸੀਂ ਉਹਦੀ ਅੱਜ ਨਿਖੇਧੀ ਕਰਦੇ ਹਾਂ। ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਵਾਰਡ ਨੰਬਰ 16 ਦੇ ਵਿੱਚ ਕੌਂਸਲਰ ਸੰਦੀਪ ਰਿੰਕਾ ਜੀ ਅਤੇ ਨਾਲ ਸਾਰੇ ਹਿੰਦੂ ਸੰਗਠਨ ਸ਼ਿਵਾਲਾ ਬੋਹੜ ਵਾਲਾ ਮੰਦਿਰ ਕਮੇਟੀ ਦੇ ਪਦ ਅਧਿਕਾਰੀ ਅਤੇ ਸਾਰੀ ਵਾਰਡ ਦੇ ਨਿਵਾਸੀ ਅੱਜ ਅਸੀਂ ਇਹ ਕੈਂਡਲ ਮਾਰਚ ਕੱਢ ਰਹੇ ਹਾਂ। ਇਹ ਬੜੇ ਦੁੱਖ ਦੇ ਨਾਲ ਅੱਜ ਅਸੀਂ ਇਹ ਕੈਂਡਲ ਮਾਰਚ ਕੱਢ ਰਹੇ ਹਾਂ, ਕਿਉਂਕਿ ਨਿਹੱਥੇ ਹਿੰਦੂ ਵੀਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਕਤਲ ਕੀਤਾ ਗਿਆ ਹੈ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲੋਂ ਮੰਗ ਕਰਦਾ ਹਾਂ ਕਿ ਇਸ ਵਕਤ ਪੂਰਾ ਹਿੰਦੁਸਤਾਨ ਤੁਹਾਡੇ ਨਾਲ ਹੈ, ਇਕਜੁੱਟ ਹੈ, ਤੇ ਤੁਸੀਂ ਉਹਦਾ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿਓ, ਤਾਂ ਕਿ ਉਹਦੀਆਂ ਆਉਣ ਵਾਲੀਆਂ ਪੁਸ਼ਤਾਂ ਪਾਕਿਸਤਾਨ ਦੀਆਂ ਯਾਦ ਰੱਖਣ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਇੱਕ ਨਿਹੱਥੇ ਹਿੰਦੂਆਂ ਨੂੰ ਮਾਰਿਆ ਸੀ। ਸੋ ਮੈਂ ਇਹੋ ਹੀ ਕਹਾਂਗਾ ਕਿ ਬੜੀ ਦੁੱਖ ਦੀ ਘੜੀ ਹੈ ਅੱਜ ਅਸੀਂ ਆਪਣੇ ਹਿੰਦੂ ਵੀਰਾਂ ਵਾਸਤੇ, ਜਿਨ੍ਹਾਂ ਨੂੰ ਕਤਲ ਕੀਤਾ ਗਿਆ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਵੱਲੋਂ। ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੱਢ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਅੱਜ ਆਪਣੇ ਵੱਲੋਂ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਜੈ ਹਿੰਦ।
ਦਹਿਸ਼ਤ ਦਾ ਮਾਹੌਲ ਬਣਿਆ ਇਸ ਟਾਈਮ, ਕੋਈ ਹਿੰਦੂ ਸੰਗਠਨ ਕਹਿੰਦੇ ਆ ਲੰਗਰ ਵੀ ਨਹੀਂ ਇਸ ਵਾਰੀ ਤੇ ਯਾਤਰਾ ਵੀ ਬੰਦ ਕਰਨੀ ਕਰਨੀ।
ਵੇਖੋ ਜੀ, ਪਿਛਲੇ ਦਿਨਾਂ ਤੋਂ ਜੰਮੂ ਕਸ਼ਮੀਰ ਦਾ ਮਾਹੌਲ ਬਹੁਤ ਹੀ ਵਧੀਆ ਸੀ, ਖੁਸ਼ਹਾਲੀ ਸੀ। ਉੱਥੇ ਸੈਲਾਨੀ ਲੱਖਾਂ ਦੀ ਤਾਦਾਦ ਦੇ ਵਿੱਚ ਆ ਰਹੇ ਨੇ। ਇਹ ਪਾਕਿਸਤਾਨ ਕੋਲੋਂ ਹਜਮ ਨਹੀਂ ਹੋਇਆ। ਉਹਨਾਂ ਨੇ ਉੱਥੇ ਦਹਿਸ਼ਤ ਫੈਲਾਉਣ ਵਾਸਤੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਮੈਂ ਆਪਣੇ ਹਿੰਦੂ ਵੀਰਾਂ ਨੂੰ ਕੋਈ ਬੇਨਤੀ ਕਰਾਂਗਾ ਕਿ ਆਪਣੇ ਹੌਸਲੇ ਜਿਹੜੇ ਨੇ ਉਹ ਬੁਲੰਦ ਰੱਖੋ ਤੇ ਅਮਰਨਾਥ ਦੀ ਯਾਤਰਾ ਹਰ ਸਾਲ ਦੀ ਤਰ੍ਹਾਂ ਫਿਰ ਉਸ ਤਰ੍ਹਾਂ ਹੀ ਚੱਲਦੀ ਰਹੇਗੀ। ਅਸੀਂ ਇਹਨਾਂ ਦਹਿਸ਼ਤਗਰਦਾਂ ਕੋਲੋਂ ਡਰਨਾ ਨਹੀਂ, ਇਹਨਾਂ ਅੱਤਵਾਦੀਆਂ ਕੋਲੋਂ ਡਰਨਾ ਨਹੀਂ।
ਮੇਰਾ ਨਾਮ ਜੀ ਰਕੇਸ਼ ਹਾਂਡਾ, ਮੰਦਰ ਬੋਹੜ ਵਾਲਾ ਸ਼ਿਵਾਲਾ ਕਮੇਟੀ ਤੋਂ। ਜਿਹੜਾ ਪਹਿਲਗਾਮ 'ਚ ਦੁਖਦਾਈ ਘਟਨਾ ਹੋਈ ਆ, ਉਹ ਕੀ ਕਹੀਏ, ਇਹ 'ਚ ਕਹਿ ਸਕਦੇ ਵੀ ਅਸੀਂ ਬਹੁਤ ਦੁੱਖ ਆ ਸਾਨੂੰ, ਇਹੋ ਦੁੱਖ ਦੀ ਘੜੀ ਆ ਜਿਹੜੀ ਮੋਮਬੱਤੀਆਂ ਬਾਲ ਕੇ ਜਾਂਦੇ ਆ। ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ ਨਿਆਂ ਚਾਹੁੰਦੇ ਆ ਵੀ ਇਹ ਜੋ ਵੀ ਉਹਨਾਂ ਦੇ ਪਰਿਵਾਰਾਂ ਨਾਲ ਹੋਇਆ, 26 30 ਬੰਦੇ ਮਰੇ ਆ, ਉਹਨਾਂ ਦੇ ਪਰਿਵਾਰਾਂ ਨੂੰ ਨਿਆਂ ਹੋਣਾ ਚਾਹੀਦਾ। ਜਿਹੜੇ ਉਹਨਾਂ ਨੂੰ ਜਾਤ ਪੁੱਛ ਕੇ, ਧਰਮ ਪੁੱਛ ਕੇ ਫੇਰ ਗੋਲੀਆਂ ਮਾਰੀਆਂ ਗਈਆਂ ਵਾ, ਇਹ ਅੱਤ ਦਾ ਕਹਿਰ ਵਾਲੀ ਗੱਲ ਆ। ਅਸੀਂ ਉਹਦੇ ਸਾਰੇ ਇਲਾਕਾ ਨਿਵਾਸੀ ਉਹਦੇ ਪੁਰਜ਼ੋਰ ਨਿੰਦਾ ਕਰਦੇ ਆ ਤੇ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਜਿਸ ਤਰ੍ਹਾਂ ਉਹਨਾਂ ਨੇ ਉਹ ਬੰਦੇ ਮਾਰੇ ਆ, ਉੱਦਾਂ ਹੀ ਉਹਨਾਂ ਨੂੰ ਫੜ ਕੇ ਮਾਰਿਆ ਜਾਵੇ।